ਲਓ ਵੀ ਮਿੱਤਰ ਪਿਆਰੋ, ਆਪਾਂ ਪਹਿਲਾਂ ਵੀ ਇੱਕ ਵੀਡੀਓ ਲੈ ਕੇ ਆਏ ਸੀਗੇ ਤੇ ਭੂਆ ਕੇ ਪਿੰਡ ਗਏ ਸੀਗੇ, ਤੇ ਉਹਨਾਂ ਨੇ ਹੁਣ ਆਹ ਨਵੇਂ ਡਿਜ਼ਾਈਨ ਕੁਝ ਸੂਟਾਂ ਦੇ ਕੱਢੇ ਆ ਤੇ ਤੁਹਾਨੂੰ ਵਿਖਾਉਣੇ ਆ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਬਹੁਤ ਘੈਂਟ ਡਿਜ਼ਾਈਨ ਆ ਜੋ ਅੱਡੇ ਤੇ ਲਾ ਕੇ ਕੱਢਦੇ ਆ ਇਹ। ਤੇ ਭੂਆ ਜੀ, ਫਿਰ ਇਹ ਕਿੰਨੇ ਚ ਸੂਟ ਤਿਆਰ ਹੁੰਦਾ ਇਹ?
ਇਹ ਜੇ ਤਾਂ ਵੀ ਕੱਪੜਾ ਅਗਲਾ ਆਪਦਾ ਦੇਵੇ ਤਾਂ ਪੈਂਤੀ ਸੌ ਰੇਟ ਆ ਇਹਦਾ ਕਢਾਈ ਦਾ, ਕੱਲੀ ਕਢਾਈ ਦਾ, ਹਾਂਜੀ।
ਕੱਲੀ ਕਢਾਈ ਦਾ ਜੀ?
ਤੇ ਜੇ ਵੀ ਕੱਪੜਾ ਅਸੀਂ ਲੈਣਾ ਫਿਰ ਵੀ ਕੱਪੜੇ ਦੇ ਅਲੱਗ ਪੈਸੇ ਲੱਗਦੇ ਆ।
ਠੀਕ ਹੈ, ਜਿੰਨੇ ਦਾ ਕੱਪੜਾ ਆਵੇ ਉਸ ਹਿਸਾਬ ਨਾਲ।
ਹਾਂਜੀ ਹਾਂਜੀ।
ਠੀਕ।
ਤੇ ਇਹ ਸੀਜ਼ਨ ਆਫ ਹੋਇਆ ਕਰਕੇ ਵੀ ਹੁਣ ਗਰਮੀਆਂ ਦੀ ਰੁੱਤ ਆ ਗਈ ਤੇ ਬਾਕੀ ਵੀ ਹੁਣ ਵਿਆਹ ਦਾ ਸੀਜ਼ਨ ਖਤਮ ਹੋ ਗਿਆ। ਤੇ ਜੇ ਵਿਆਹ ਦਾ ਸੀਜ਼ਨ ਚੱਲਦਾ ਤਾਂ ਇਹਦਾ ਪ੍ਰਾਈਸ ਪੰਜ ਪੰਜ ਹਜ਼ਾਰ ਰੁਪਈਆ ਕਢਾਈ ਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਵੈਸੇ ਹੁਣ ਵੀ ਸੀਜ਼ਨ ਆਫ ਹੋ ਗਿਆ, ਦਿਨ ਵੱਡੇ ਆ ਗਏ, ਹੁਣ ਪੈਂਤੀ ਸੌ।
ਤੇ ਤੁਸੀਂ ਆਪਦਾ ਕੱਪੜਾ ਦੇਣਾ ਤੇ ਪੈਂਤੀ ਸੌ ਰੁਪਏ ਵਿੱਚ ਤਿਆਰ ਕਰਵਾਉਣਾ। ਤੇ ਕੱਪੜਾ ਜੇ ਤੁਸੀਂ ਕਹਿੰਦੇ ਆ ਵੀ ਇਹ ਲੈ ਕੇ ਕੱਢ ਕੇ ਦੇਣ, ਉਹ ਕੱਪੜੇ ਦੇ ਪੈਸੇ ਅਲੱਗ ਲੱਗਣਗੇ। ਤੇ ਅਗਲਾ ਸੂਟ ਹੁਣ ਤੁਹਾਨੂੰ ਵਿਖਾਉਣੇ ਆ ਵੀ ਆਹ ਤਾਂ ਇਹਦਾ ਘੇਰਾ ਆ ਗਿਆ ਮਿੱਤਰੋ, ਤੇ ਆਹ ਆ ਗਈਆਂ ਬਾਹਾਂ, ਤੇ ਪੌਂਚਿਆਂ ਦਾ ਡਿਜ਼ਾਈਨ ਆ ਗਿਆ ਮਿੱਤਰੋ ਆ ਸੀ।
ਬਹੁਤ ਭਾਰਾ ਸੂਟ ਕੱਢਿਆ।
ਤੇ ਅਗਲੇ ਸੂਟ ਦੀ ਹੁਣ ਵੀਡੀਓ ਵਿਖਾਉਣੇ ਆ ਤੁਹਾਨੂੰ। ਇਹ ਆ ਗਿਆ ਮਿੱਤਰੋ ਦੂਜਾ ਸੂਟ। ਤੇ ਇਹਦਾ ਫਿਰ ਕਿੰਨਾ ਪ੍ਰਾਈਸ ਹੈ ਜੀ, ਜਿਹੜਾ ਕਢਾਈ ਕਢਾਈ ਦਾ ਕੱਲਾ?
ਇਹ ਸਣੇ ਕੱਪੜਾ ਵੀਰ ਜੀ ਦੋ ਹਜ਼ਾਰ ਦਾ ਹੈਗਾ।
ਸਨੇ ਕੱਪੜਾ ਦੋ ਹਜ਼ਾਰ ਚ ਤਿਆਰ ਹੋਇਆ ਇਹ। ਠੀਕ ਹੈ ਜੀ। ਤੇ ਹੋਰ ਵੀ ਕੋਈ ਸੂਟ ਕੱਢੀ ਜਾਂਦੇ ਆ ਜੀ?
ਹਾਂਜੀ, ਹੋਰ ਵੀ ਦਿਖਾ ਕੱਢੀ ਵੀ।
ਦਿਖਾਇਓ ਉਹ ਸੂਟ ਜੀ ਕੱਢੀ ਜਾਂਦੇ ਆ ਜਿਹੜਾ। ਜਿਹੜਾ ਆਹ ਸੂਟ ਹੈ ਜੀ, ਇਹ ਤਿਆਰ ਹੋ ਰਿਹਾ, ਇਹ ਤਾਂ ਯਾਨੀ ਕਿ ਇਹਦੀ ਕਢਾਈ ਪੂਰੀ ਨਹੀਂ ਹੋਈ। ਤੇ ਵੱਖੋ ਵੱਖਰੇ ਡਿਜ਼ਾਈਨ ਤਿਆਰ ਕਰਦੇ ਆ। ਤੇ instagram ਤੇ ਪੇਜ ਬਣਿਆ ਹੋਇਆ ਜਿਹੜਾ ਕਿ ਡਿਸਪਲੇ ਉੱਪਰ ਚੱਲ ਰਿਹਾ, ਰੀਝਾਂ ਦੇ ਤੰਦ। ਸੋ ਉਹਨੂੰ ਪੇਜ ਨੂੰ ਜਰੂਰ ਫੋਲੋ ਕਰਿਓ। ਤੇ ਸੋ ਦੁਪੱਟੇ ਵੀ ਇਹ ਤਿਆਰ ਕਰਦੇ ਆ ਜੀ। ਤੇ ਆਹ ਦਿਖਾ ਦਿੰਦੇ ਆ ਤੁਹਾਨੂੰ ਆਹ ਦੁਪੱਟਾ ਜਿਹੜਾ ਇਹ ਪੇਂਟ ਕੀਤਾ ਹੋਇਆ ਜੀ, ਤੇ ਇਹਦੇ ਲੈਸ ਲਾ ਕੇ ਸਾਈਡ ਤੇ। ਸੋ ਇਹ ਦੁਪੱਟਾ ਤਿਆਰ ਕੀਤਾ, ਦੁਪੱਟੇ ਵੀ ਤੁਸੀਂ ਇੱਥੋਂ ਤਿਆਰ ਕਰਵਾ ਸਕਦੇ ਹੋ। ਨਹੀਂ ਸੂਟ ਇਹਦਾ ਕੀ ਰੇਟ ਹੈ ਜੀ?
ਇਹਦਾ ਸਤਾਰਾਂ ਸੌ ਰੇਟ ਆ ਜੀ। ਕੱਪੜਾ ਅਸੀਂ ਆਪਦੇ ਕੋਲੋਂ ਲਾ ਕੇ, ਆਰਕੰਡੀ ਦਾ ਕੱਪੜਾ ਪਿਓਰ ਦਾ।
ਵੀ ਕੱਪੜਾ, ਅੱਛਾ ਜੀ, ਕੱਪੜਾ ਕੋਲੋਂ ਲਾ ਕੇ ਸਤਾਰਾਂ ਸੌ ਰੁਪਏ ਰੇਟ ਹੈ ਜੀ।
ਹਾਂਜੀ ਤੇ
ਤੇ ਇੱਕ ਆ ਸੂਟ ਹੈ ਜੀ, ਇਹ ਸਿਲਾਈ ਕੀਤਾ ਹੋਇਆ ਤੇ ਕਢਾਈ ਵੀ ਆਪ ਹੀ ਕੀਤੀ ਹੋਈ ਆ।
ਹਾਂਜੀ ਸਤਾਰਾਂ।
ਤੁਸੀਂ ਦੇਖ ਸਕਦੇ ਹੋ, ਸਿਲਾਈ ਕਰਾਉਣਾ ਹੋਵੇ ਸੂਟ ਤਾਂ ਵੀ ਤੁਸੀਂ ਰੀਝਾਂ ਦੇ ਤੰਦ ਤੇ ਜਾ ਕੇ ਵਿਜ਼ਿਟ ਕਰ ਸਕਦੇ ਹੋ। ਸੋ ਇਹ ਆ ਗਈ ਜੀ ਸਲਵਾਰ। ਇਹਦਾ ਕੀ ਪ੍ਰਾਈਸ ਹੈ ਜੀ ਇਹ ਕਢਾਈ ਦਾ?
ਇਹ ਦੋ ਹਜ਼ਾਰ ਰੁਪਈਆ ਹੀ ਇਹਨਾਂ ਦਾ, ਇਹਦਾ ਵੀ ਆ।
ਕਢਾਈ ਦਾ, ਹਾਂਜੀ ਹਾਂਜੀ, ਇਹਦਾ ਵੀ ਦੋ ਹਜ਼ਾਰ ਰੁਪਏ ਰੇਟ ਹੈ ਜੀ ਵਿਦ ਕੱਪੜਾ।
ਹਾਂਜੀ, ਵੀ ਵਿਦ ਕੱਪੜਾ।
ਤੇ ਜਰੂਰ ਪੇਜ ਨੂੰ ਜਰੂਰ ਫੋਲੋ ਕਰੋ ਜਾ ਕੇ। ਤੇ ਜਿਹੜੇ ਮੇਰੇ ਵੀਰ ਕਢਾਈ ਕਢਵਾਉਣਾ ਚਾਹੁੰਦੇ ਆ ਜਾਂ ਹੈਂਡ ਵਰਕ ਕਿਸੇ ਵੀ ਸੂਟ ਤੇ ਜਾਂ ਚੁੰਨੀ ਨੂੰ ਪੇਂਟ ਕਰਵਾਉਣਾ ਚਾਹੁੰਦੇ ਆ, ਉਹ ਜਰੂਰ ਜਾ ਕੇ ਇੱਕ ਵਾਰੀ ਆਰਡਰ ਕਰੋ। ਸੋ ਇੰਨੀ ਵੀਡੀਓ ਲੈ ਕੇ ਆਏ, ਅੱਗੇ ਵੀਡੀਓ ਲੈ ਕੇ ਆਉਂਦੇ ਰਵਾਂਗੇ। ਧੰਨ।